ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜੇ ਤੁਹਾਨੂੰ ਬਲੌਗ ਵਧੀਆ ਲੱਗਦਾ, ਬਲੌਗ ਨਾਲ ਜੁੜੇ ਰਿਹਾ ਕਰੋ। ਸ਼ਾਰਟ ਵੀਡੀਓ ਵਧੀਆ ਲੱਗਦੀ ਆ ਤਾਂ ਬਲੌਗ ਨੂੰ ਪੂਰਾ ਦੇਖਿਆ ਕਰੋ। ਤੇ ਦਿਲਵਾਰੇ ਗਾਚਲੀ ਨਾਂ ਤੇ ਮੇਰੀ ਆਈਡੀ ਚੱਲਦੀ ਆ ਜੀ, ਵੱਧ ਤੋਂ ਵੱਧ ਦੇਖਿਆ ਕਰੋ। ਤੇ ਆਪਾਂ ਇੱਧਰ ਘੁੰਮਣ ਆਏ ਤੇ ਜੀ, ਚਲੋ ਥੋੜ੍ਹਾ ਜਿਹਾ ਘੁੰਮ ਕੇ ਆਉਂਦੇ ਆ। ਅੱਜ ਆਪਾਂ ਘਰੇ ਤੇ ਜੀ, ਵਿਹਲੇ ਤੇ, ਚਲੋ ਦੇਖ ਕੇ ਆਉਂਦੇ ਆ ਮੌਸਮ ਕਿਹੋ ਜਿਹਾ ਹੈ, ਧੁੰਦ ਕਿੰਨੀ ਕੁ ਪੈ ਰਹੀ ਹੈ ਜੀ। ਵੈਸੇ ਹਾਲ ਦੀ ਘੜੀ ਤਾਂ ਧੁੰਦ ਬਹੁਤ ਘੱਟ ਆ ਜੀ, ਫਿਰ ਵੀ ਮਾੜੀ ਮੋਟੀ ਤੁਹਾਨੂੰ ਕਣਕਾਂ ਤੇ ਪਈ ਹੋਈ ਦਿਖਾ ਦਿੰਦੇ ਆ। ਤੁਸੀਂ ਦੇਖ ਸਕਦੇ ਕਣਕਾਂ ਤੇ ਥੋੜ੍ਹੀ ਥੋੜ੍ਹੀ ਧੁੰਦ ਪਈ ਹੋਈ ਆ। ਤੇ ਇੱਧਰ ਸਰ੍ਹੋਂ ਤੇ ਵੀ ਕਾਫੀ ਧੁੰਦ ਪਈ ਹੋਈ ਹੈ ਜੀ, ਕਾਫੀ ਵਧੀਆ ਸਰ੍ਹੋਂ ਹੋਈ ਹੈ। ਸਾਗ ਬਣਾਉਣ ਬਹੁਤ ਵਧੀਆ ਬਣਨਾ ਇਹਦਾ। ਤੇ ਹੁਣ ਆਪਾਂ ਘਰ ਨੂੰ ਜਾ ਰਹੇ ਆ ਜੀ। ਕਾਫੀ ਧੁੰਦ ਪਈ ਹੋਈ ਹੈ ਜੀ, ਕੋਈ ਘਰ ਨਹੀਂ ਦਿਖਦਾ। ਮੌਸਮ ਕਾਫੀ ਵਿਗੜਿਆ ਹੋਇਆ। ਹੁਣ ਆਪਾਂ ਘਰ ਨੂੰ ਜਾ ਰਹੇ ਜੀ ਤੇ ਘਰ ਜਾ ਕੇ ਦੇਖਦੇ ਹਾਂ। ਹੁਣ ਆਪਾਂ ਘਰ ਨੂੰ ਹੀ ਜਾਂਦੇ ਹਾਂ। ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਆ ਪਤੰਗ ਚੜ੍ਹਦੇ ਆ ਜੀ। ਸੱਤੂ ਓਏ, ਲੈ ਲੈ, ਕਿੰਨੀ ਕੁ ਉੱਚੀ ਚੜ੍ਹਾ ਲੈਣਾ ਪਤੰਗ? ਲੈ ਤੇਰਾ ਪਤੰਗ ਦੇਖੀਏ। ਲਓ ਜੀ, ਸੱਤੂ ਦਾ ਪਤੰਗ ਇੱਧਰ ਚੜ੍ਹ ਰਿਹਾ ਕਾਫੀ ਉੱਚੀ। ਸੱਤੂ ਅੱਜ ਇਕੱਲਾ ਹੀ ਚੜ੍ਹਾ ਰਿਹਾ ਪਤੰਗ। ਕਿਹਦੇ ਨਾਲ? ਏਕਮ ਨਾਲ? ਅੱਛਾ, ਏਕਮ ਵੀ ਲੱਗਿਆ ਹੋਇਆ ਪਤੰਗ ਚੜ੍ਹਾਉਣ ਹੈ। ਲਓ ਜੀ, ਇਹ ਏਕਮ ਦਾ ਪਤੰਗ ਆ ਤੇ ਨਾਲੇ ਸੱਤੂ ਦਾ ਪਤੰਗ ਆ, ਦੇਖ ਸਕਦੇ ਹੋ ਤੁਸੀਂ। ਸੱਤੂ ਓਏ, ਇਹ ਸੱਤੂ ਕਹਿੰਦਾ ਪਿੱਛੇ ਪੈ ਗਿਆ। ਲਓ ਜੀ, ਇੱਧਰ ਵੀ ਤੁਸੀਂ ਦੇਖ ਸਕਦੇ ਕਾਫੀ ਛੋਟੇ ਛੋਟੇ ਬੱਚੇ ਪਤੰਗ 'ਚ ਚੜਾਉਣ 'ਚ ਮਾਹਿਰ ਆ ਤੇ ਇਹਨਾਂ ਨੂੰ ਕੋਈ ਠੰਡ ਨਹੀਂ ਲੱਗਦੀ, ਆਪਣੇ ਨਜ਼ਾਰੇ ਲੁੱਟ ਰਹੇ ਆ ਜੀ। ਬਲੌਗ ਵਧੀਆ ਲੱਗਿਆ ਤਾਂ ਬਲੌਗ ਨੂੰ ਅੱਗੇ ਸ਼ੇਅਰ ਕਰਿਓ ਜੀ। ਚਲੋ ਜੀ, ਹੁਣ ਆਪਾਂ ਇੱਥੇ ਬਲੌਗ ਨੂੰ ਐਂਡ ਕਰਦੇ ਹਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।